ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਤੁਹਾਡੇ ਆਪਣੇ ਚੈਨਲ Mr PENDU JODI ਤੇ। ਤੇ ਹੋਰ ਤੁਸੀਂ ਸਾਰੇ ਠੀਕ ਠਾਕ ਹੋਵੋਗੇ? ਤੇ ਆਪਾਂ ਚੱਲਿਆਂਗੇ ਜੀ ਅੱਜ ਓਪਨਿੰਗ ਤੇ, ਦਿਖਾਵਾਂਗੇ ਤੁਹਾਨੂੰ ਨਾ ਕਿਸ ਦੁਕਾਨ ਦੀ ਓਪਨਿੰਗ ਹੈਗੀ। ਜੇ ਕੋਈ ਵੀ ਕੁਛ ਲੈਣਾ ਕਰਨਾ ਤਾਂ ਤੁਹਾਨੂੰ ਪਤਾ ਲੱਗ ਜੂਗਾ ਹਨਾ ਵੀ ਕਿਸ ਦੁਕਾਨ ਦੀ ਓਪਨਿੰਗ ਤੇ ਚੱਲੇ ਆਂਗੇ। ਤੇ ਦੁਕਾਨ ਹੈਗੀ ਹੈ ਜੀ ਪੀਰਾਂ ਵਾਲੇ ਗੇਟ, ਨੀਅਰ ਰਵਿਦਾਸ ਧਰਮਸ਼ਾਲਾ ਦੇ ਸਾਹਮਣੇ। ਤੇ ਆਓ ਚੱਲੀਏ ਜੀ, ਫਿਰ ਦਿਖਾਣੇ ਆਂਗੇ ਤੁਹਾਨੂੰ। ਵਧੀਆ ਬਾਹਰ ਵਾਲੀ ਫੇਰ ਬਣਾ ਲੂੰ। ਆਪਾਂ ਬਾਅਦ ਚ ਬੋਲ ਦਾਂਗੇ, ਐਡੀ ਟੈਨਸ਼ਨ ਨਹੀਂ। ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਅਕਾਲ ਆਂਟੀ।
ਆਪ ਦ੍ਰਿੜੈ ਅਵਰੈ ਨਾਮ ਜਪਾਵੈ, ਨਾਨਕ ਉਹ ਵੈਸ਼ਨੋ ਪਰਮ ਗਤ ਪਾਵੈ। ਭਗਉਤੀ ਭਗਵੰਤ ਭਗਤ ਕਾ ਰੰਗ, ਸਗਲ ਤਿਆਗੇ ਦੁਸ਼ਟ ਕਾ ਸੰਗ। ਮਨ ਤੈ ਬਿਨਸੇ ਸਗਲਾ ਭਰਮ, ਕਰ ਪੂਜੇ ਸਗਲ ਪਾਰ ਬ੍ਰਹਮ। ਸਾਧ ਸੰਗ ਪਾਪਾ ਮਲ ਖੋਵੈ, ਤਿਸ ਭਗਵਤੀ ਕੀਮਤ ਉੱਤਮ ਹੋਵੈ। ਭਗਵੰਤ ਕੀ ਟਹਿਲ ਕਰੈ ਨਿਤ ਨੀਤ, ਮਨ ਤਨ ਅਰਪੈ ਵਿਸ਼ਨੂੰ ਪ੍ਰੀਤ। ਹਰ ਕੇ ਚਰਨ ਹਿਰਦੇ ਵਸਾਵੈ, ਨਾਨਕ ਐਸਾ ਭਗਵੰਤੀ ਭਗਵੰਤ ਕੋ ਪਾਵੈ। ਸੋ ਪੰਡਤ ਜੋ ਮਨ ਪਰਬੋਧੈ, ਰਾਮ ਨਾਮ ਆਤਮ ਮੈਂ ਸੋਧੈ। ਰਾਮ ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਹਰ ਕੀ ਕਥਾ ਹਿਰਦੇ ਬਸਾਵੈ, ਸੋ ਪੰਡਤ ਫਿਰ ਜੋਨ ਨ ਆਵੈ। ਵੇਦ ਪੁਰਾਨ ਸਿਮਰਤ ਬੂਝੇ ਮੂਲ, ਸੂਖਮ ਮੈਂ ਜਾਣੇ ਅਸਥੂਲ। ਚੌ ਵਰਨਾ ਕੋ ਦੇ ਉਪਦੇਸ਼, ਨਾਨਕ ਉਸ ਪੰਡਤ ਕੋ ਸਦਾ ਆਦੇਸ਼। ਬੀਜ ਮੰਤਰ ਸਰਬ ਕੋ ਗਿਆਨ, ਚੌ ਵਰਨਾ ਮੈਂ ਜਪੈ ਕੋ ਨਾਮ। ਜੋ ਜੋ ਜਪੈ ਤਿਸ ਕੀ ਗਤ ਹੋਏ, ਸਾਧ ਸੰਗ ਪਾਵੈ ਜਨ ਕੋਏ। ਕਰ ਕਿਰਪਾ ਅੰਤਰ ਉਰ ਧਾਰੇ, ਪਸੂ ਪ੍ਰੇਤ ਮੁਗਧ ਪਾਥਰ ਕੋ ਤਾਰੇ। ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਕਾਹੂ ਜੁਗਤ ਕਿਤੇ ਨ ਪਾਈਏ ਧਰਮ, ਨਾਨਕ ਤਿਸ ਮਿਲੇ ਜਿਸ ਲਿਖਿਆ ਤੁਰ ਕਰਮ। ਜਿਸ ਕੇ ਮਨ ਪਾਰ ਬ੍ਰਹਮ ਕਾ ਨਿਵਾਸ, ਤਿਸ ਕਾ ਨਾਮ ਸਤ ਰਾਮਦਾਸ। ਆਤਮ ਰਾਮ ਤਿਸ ਨਦਰੀ ਆਇਆ, ਦਾਦ ਸੰਤਨ ਪਾਏ ਤਿਨ ਪਾਇਆ। ਸਦਾ ਨਿਕਟ ਨਿਕਟ ਹਰ ਜਾਨ, ਸੋ ਦਾਸ ਦਰਗਹਿ ਪਰਵਾਨ। ਆਪਣੇ ਦਾਸ ਕੋ ਆਪ ਕਿਰਪਾ ਕਰੈ, ਤਿਸ ਦਾਸ ਕੋ ਸਭ ਸੋਝੀ ਆਣੀ। ਸਿਮਰਤ ਸ਼ਾਸਤਰ ਵੇਦ ਬਖਾਣੀ, ਸਗਲ ਮਤਾਂਤ ਕੇਵਲ ਹਰਿ ਨਾਮ।
ਗੋਬਿੰਦ ਭਗਤ ਕੇ ਮਨ ਵਿਸ਼ਰਾਮ। ਕੋਟ ਅਪਰਾਧ ਸਾਧ ਸੰਗ ਮੇਟੈ, ਸੰਤ ਕਿਰਪਾ ਤੇ ਜਮ ਤੇ ਛੂਟੈ। ਜਾ ਕੇ ਮਸਤਕ ਕਰਮ ਪ੍ਰਭ ਪਾਏ, ਸਾਧ ਸ਼ਰਨ ਨਾਨਕ ਤੇ ਆਏ। ਜਿਸ ਮਨ ਬਸਤ ਲਾਏ ਪ੍ਰੀਤ, ਤਿਸ ਜਨ ਆਵੈ ਹਰ ਪ੍ਰਭ ਚੀਤ। ਜਨਮ ਮਰਨ ਕਾ ਦੁਖ ਨਿਵਾਰੇ, ਦੁਰਲਭ ਦੇਹ ਤਤਕਾਲ ਉਧਾਰੇ। ਨਿਰਮਲ ਸ਼ੋਭ ਅੰਮ੍ਰਿਤ ਤਾ ਕੀ ਬਾਣੀ, ਏਕ ਨਾਮ ਮਨ ਮਾਹਿ ਸਮਾਣੀ।
ਸਭ ਤੇਰੀ ਵਡਿਆਈ, ਕੋਈ ਨਾਮ ਨ ਜਾਣੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਏ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਏ। ਸ਼੍ਰੀ ਹਰਿ ਕ੍ਰਿਸ਼ਨ ਧਿਆਏ। ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰਿ ਆਪੇ ਪੰਚ ਤਤ ਵਿਸਤਾਰਾ, ਵਿੱਚ ਧਾਤੂ ਪੰਚ ਆਪ ਪਾਵੈ। ਜਨ ਨਾਨਕ ਸਤਿਗੁਰ ਮੇਲੇ ਆਪੇ, ਹਰਿ ਆਪੇ ਝਗਰ ਚੁਕਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਜੇ ਵੀਰ ਫੋਟੋ ਬਣਾ ਕੇ ਮੇਰੀ ਬਣਾਈ ਕਿ ਨਾ?
ਬਣਾਈ ਆ।
ਤਾਂ ਪੁੱਛ ਲੈਨੇ ਆਪਾਂ, ਮੈਂ ਕਿਹਾ।
ਹੋਰ ਜੀ, ਵਧਾਈਆਂ ਤੁਹਾਨੂੰ।
ਵਧਾਈਆਂ ਭੈਣ।
ਹਾਂ, ਚਲੋ ਜੀ, ਵਾਹਿਗੁਰੂ ਵਧਾਵੇ ਹੋਰ ਤੁਹਾਨੂੰ।
ਆਇਆ ਕਰ ਸਾਡੇ ਤਾਂ ਬਿੰਦ ਕੁ ਪਿੱਛੋਂ ਗੇੜਾ ਮਾਰਿਆ ਕਰੋ। ਸੱਚੇ ਪਾਤਸ਼ਾਹ।
ਦੁਬਾਰਾ ਆਉਂਗੀ। ਆਂਟੀ ਦੀ ਵੀਡੀਓ ਬਣਾ ਰਹੀ ਆ ਕਰਦੀ। ਆਂਟੀ, ਵਧਾਈਆਂ ਤੁਹਾਨੂੰ ਬਹੁਤ।
ਬਹੁਤ ਬਹੁਤ ਵਧਾਈਆਂ ਪੁੱਤ।
ਦੁਕਾਨ ਦੀਆਂ। ਮੈਂ ਤਾਂ ਮੇਰਾ ਗਿਫਟ ਪਹਿਲੀ ਦੁਕਾਨ ਤੇ ਫੜਾਇਆ ਸੀ।
ਠੀਕ ਆ। ਮੈਂ ਤਾਂ ਮੇਰੇ ਭਾਈ ਨੂੰ ਗਿਫਟ ਦੇ ਆਈ ਦੁਕਾਨ ਤੇ।
ਅੱਛਾ, ਚੱਲ ਭਾਈ, ਤੇਰਾ ਭਾਈ ਹੈ ਭਾਈ
ਹੋਰ।
ਆ ਗਈ ਪੁੱਤ, ਮੈਂ ਤਾਂ ਦੇਖਿਆ ਨਹੀਂ ਸੀ।
ਆ ਜਾ ਆਂਟੀ, ਚੱਲੀਏ।
ਮੈਂ ਹਲੇ ਕਹਿੰਦੀ, ਮੈਂ ਕਿਹਾ ਵੀ ਮੈਨੂੰ ਮਿਲੇ ਨਹੀਂ ਤੇ।
है मैडम, हाँ, भाग गई थी, दोबारा आई ना।
ਤੇਰੇ ਕਰਮਾਂ 'ਚ ਚਾਹ ਹੈਗੀ ਸੀ ਬਾਬੇ ਦੀ ਲਿਖੀ ਹੋਈ।
जा जा, मैं भाग गई।
ਚੱਲੀਏ?
ਚੱਲ ਭੈਣੇ।
ਕਿ ਚਾਹ ਪੀਣੀ ਹੈ?
ਵੀਡੀਓ ਬਣਾ ਰਹੀ ਹੈ ਹਲੇ।
ਆ ਜਾ, ਪੈਰ ਸੌਂ ਸਹੀ ਹੈ ਬੈਠੇ। ਘੈਂਟ ਘੈਂਟ ਬਣਾਉਂਗੀ।
ਤੁਹਾਡੀ ਆਵਾਜ਼ ਬਦਲ
ਬਣਾ ਲਊਂਗੀ।
ਉਹ ਉਧਰ ਬਲੌਗ ਬਣੀ। Hello guys.
ਇਹ ਵੀ ਸੋਹਣਾ ਗਾਣਾ। ਵੀਰੇ, ਮੁਬਾਰਕਾਂ ਤੁਹਾਨੂੰ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ। ਕਿਵੇਂ ਆ ਬਕਸੀ ਵਾਲੇ ਉਹ? ਕਿੰਨਾ ਕੁ ਸੋਨਾ ਲੈ ਰਹੀਆਂ ਭੈਣੇ?
ਠੀਕ ਹੈ, ਦੇਖਿਓ ਕਿ ਚੋਰ ਚੋਰ ਮਗਰ ਲੱਗ।
ਅੱਜ ਨਹੀਂ ਲੱਗਦੇ ਚੋਰ ਮਗਰ।
ਵੀਡੀਓ ਵੀ ਲਾ ਬਣਾ ਰਹੇ ਹੋ।
ਵੀਡੀਓ ਵੀ ਬਣਾਣੀ ਵਾ।
ਜ਼ਰੂਰੀ ਹੈ ਜੀ।
ਹੋਰ ਕੀ ਰੇਟ ਆ ਵੀਰੇ ਸੋਨਾ ਅੱਜ? ਆਪਾਂ ਓਪਨਿੰਗ ਤੇ ਜਾ ਆਏ ਜੀ। ਬਹੁਤ ਵਧੀਆ ਦੁਕਾਨ ਹੈਗੀ, ਬਹੁਤ ਵਧੀਆ ਬਣਾਈ ਹੋਈ ਆ, ਬਹੁਤ ਮਿਹਨਤ ਨਾਲ, ਮਿਹਨਤ ਵੀਰੇ ਨੇ ਬਹੁਤ ਕਰੀ ਹੋਈ ਹੈਗੀ ਹਨਾ। ਤੇ ਪਰਮਾਤਮਾ ਇਹਨੂੰ ਦਿਨ ਚੌਗਣੀ ਰਾਤ ਦੁੱਗਣੀ ਤਰੱਕੀ ਕਰੇ ਤੇ ਪਰਮਾਤਮਾ ਇਹਦੇ ਕੰਮ 'ਚ ਬਰਕਤ ਪਾਵੇ। ਤੇ ਵੀਰਾ ਜਿਹੜਾ ਕੰਮ ਆ ਨਾ, ਇਹ ਹੁਣ ਗਏ ਸੀ ਹਨਾ, ਤੁਹਾਨੂੰ ਪਤਾ ਹੀ ਲੱਗ ਗਿਆ ਹੋਣਾ ਵੈਸੇ ਤਾਂ, ਆਪਾਂ ਗੋਲਡ ਦੀ ਦੁਕਾਨ ਦੀ ਓਪਨਿੰਗ ਸੀਗੀ ਜਿਹਤੇ ਗਏ ਸੀਗੇ। ਪਹਿਲਾਂ ਲੱਗਦਾ ਵੀਰਾ ਇਹ ਦੁਕਾਨ ਆ ਨਾ ਇੱਥੇ ਰੈਂਟ ਤੇ, ਮਤਲਬ ਰੈਂਟ ਤੇ ਸੀਗੇ, ਹੁਣ ਉਹਨਾਂ ਨੇ ਆਪਣੀ ਬਣਾਈ ਹੈਗੀ ਦੁਕਾਨ, ਬਹੁਤ ਸੋਹਣੀ ਬਣਾਈ ਹੋਈ ਹੈ। ਮੈਨੂੰ ਲੱਗਦਾ ਵੀ ਕਿਸੇ ਦੀ ਹਨਾ ਐਵੇਂ ਦੀ ਦੁਕਾਨ ਆਪਣੇ ਸੁਨਾਮ 'ਚ ਤਾਂ ਨਹੀਂ ਲੱਗਦਾ ਲਵੇ ਲਾਉਣੇ ਹੋਣੀ ਗੀ, ਜਿਹੜੀ ਦੁਕਾਨ ਬਣਾਈ ਹੈਗੀ ਵੀਰੇ ਨੇ। ਤੇ ਕੰਮ ਵੀ ਬਹੁਤ ਵਧੀਆ ਕਰਦੇ ਹੈਗੇ ਗੋਲਡ ਦਾ। ਸਾਰਾ ਕੰਮ ਐਵੇਂ ਦੱਸਦੇ ਨੇਗੇ ਵੀ ਕਿਹੜਾ ਗੋਲਡ ਆ, ਜਿਵੇਂ ਹਨਾ ਇੱਕ 85% ਕਾਟ ਵਾਲਾ ਗਾ ਲੱਗਦਾ, ਇੱਕ 22% ਵਾਲਾ ਗਾ, ਜਿਵੇਂ ਉਹ 'ਤੇ ਹੋਲਮਾਰਕ ਉਹ ਲੱਗਦੀ ਹੈਗੀ, ਮੋਹਰ ਲੱਗਦੀ ਹੈਗੀ, ਉਹਦਾ ਮੈਨੂੰ ਲੱਗਦਾ ਕਾਟ ਘੱਟ ਕੱਟੀ ਆ, ਉਹ 92% ਦੇ ਵਿੱਚ ਹੁੰਦਾ ਗਾ, ਇੱਕ ਮੇਰੇ ਖਿਆਲ 'ਚ 85% ਦੇ ਵਿੱਚ ਹੈਗਾ ਹਨਾ। ਹੁਣ 85% ਵਾਲਾ ਲੱਗਦਾ ਘੱਟ ਹੀ ਕਰਵਾਉਂਦੇ ਨੇ, 22 22 ਕੈਰਟ ਵਾਲੀ ਕਰਵਾਉਂਦੇ ਨੇਗੇ ਲੱਗਦਾ ਹੁਣ ਜ਼ਿਆਦਾ ਹੋਲਮਾਰਕ ਵਾਲਾ, ਕਿਉਂਕਿ ਉਹਦੀ ਕਾਟ ਘੱਟ ਕੱਟੀ ਜਾਂਦੀ ਹੈਗੀ। ਉਹ ਮੇਰੇ ਖਿਆਲ 'ਚ 92% ਦੇ ਵਿੱਚ ਹੀ ਵਾਪਸ ਹੁੰਦਾ ਗਾ। ਤੇ ਜੇਕਰ ਕਿਸੇ ਨੇ, ਹਨਾ, ਕਿਸੇ ਨੇ, ਕੋਈ ਭੈਣ ਨੇ ਕੋਈ ਕੁਛ ਚੀਜ਼ ਵਸਤ ਬਣਾਉਣੀ ਆ ਜਾਂ ਕੋਈ ਲੈਣੀ ਹੈਗੀ, ਤਾਂ ਇੱਕ ਵਾਰ ਸ਼ੋਪ 'ਤੇ ਜ਼ਰੂਰ ਵਿਜਿਟ ਕਰਿਓ ਤੇ ਦੇਖਿਓ ਤੁਸੀਂ, ਹਨਾ, ਵੀ ਚਲੋ ਬਣਾਉਂਦਾ ਤਾਂ ਸੋਨਾ, ਹਨਾ, ਹਰ ਕੋਈ ਆਪਣੀ ਆਪਣੀ ਜਗ੍ਹਾ, ਆਪਦੀ ਜਗ੍ਹਾ ਵਧੀਆ ਵੀ। ਵੈਸੇ ਇਹਨਾਂ ਤੋਂ ਵੀ ਬਣਵਾ ਕੇ ਦੇਖਿਓ, ਫਰਕ ਦੇਖਿਓ ਸੋਨੇ ਦਾ, ਵੇਟ 'ਚ, ਰੇਟ 'ਚ ਪੂਰਾ ਮਿਲੂਗਾ ਤੁਹਾਨੂੰ। ਐਵੇਂ ਨਹੀਂ ਹੈਗਾ ਗਾ ਵੀ ਰੇਟ ਵੱਧ ਲੱਗ ਗਿਆ, ਘੱਟ ਲੱਗ ਗਿਆ ਜਾਂ ਕਢਾਈ ਬਣਾਈ, ਹਨਾ, ਜ਼ਿਆਦਾ ਲੈ ਲਈ। ਤੇ ਤੋਲ ਨਾਪ 'ਚ ਪੂਰਾ ਵਧੀਆ ਤੇ ਬਹੁਤ ਇਮਾਨਦਾਰੀ ਨਾਲ ਵੀਰਾ ਗੋਲਡ ਤਿਆਰ ਕਰਕੇ ਦਿੰਦਾ ਗਾ, ਪੂਰਾ ਪ੍ਰੋਪਰ ਦੱਸ ਕੇ। ਤੇ ਕਰਿਓ ਜੀ ਵਿਜਿਟ, ਪੀਰਾਂ ਵਾਲਾ ਗੇਟ ਨੀਅਰ ਧਰਮਸ਼ਾਲਾ ਦੇ ਕੋਲ, ਮਾਡਰਨ ਜਵੈਲਰ।